ਸਤਿਨਾਮ ਸ੍ਰੀ ਵਾਹਿਗੁਰੂ ਜੀ। ਗੁਰੂ ਗਰੀਬ ਨਿਵਾਜ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ। ਆਏ ਪ੍ਰਭ ਸਰਣਾਗਤੀ ਕਿਰਪਾ ਨਿਧ ਦਇਆਲ। ਏਕ ਅਖਰ ਹਰ ਮਨ ਵਸਤ, ਨਾਨਕ ਹੋਤ ਨਿਹਾਲ। ਸਤਿਗੁਰਾਂ ਦੀ ਸਾਜੀ ਨਿਵਾਜੀ, ਗੁਰੂ ਪਿਆਰੀ ਗੁਰੂ ਸਵਾਰੀ ਸਾਧ ਸੰਗਤ ਜੀ, ਪਿਆਰ ਸਤਿਕਾਰ ਸਹਿਤ ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਜੀ ਸਰਬੱਤ ਸੰਗਤ ਅੰਮ੍ਰਿਤ ਵੇਲੇ ਸ੍ਰੀ ਦਸ਼ਮੇਸ਼ ਦਰਬਾਰ ਮੂਸਾ ਵਿਖੇ ਕਥਾ ਵਾਰਤਾ ਸਰਵਣ ਕਰਨ ਵਾਸਤੇ ਪਹੁੰਚ ਰਹੇ ਹੋ। ਕੱਲ ਤੱਕ ਜੋ ਆਪਾਂ ਕਥਾ ਸਰਵਣ ਕੀਤੀ ਹੈ, 12 ਤੀਰਥਾਂ ਦਾ ਇਤਿਹਾਸ, ਜੋ 12 ਤੀਰਥ ਹਿੰਦੂ ਧਰਮ ਦੇ ਵਿੱਚ ਮੰਨੇ ਜਾਂਦੇ ਹੈ ਔਰ ਸ਼ਿਵਜੀ ਭਗਵਾਨ ਮਹਾਰਾਜ ਦੇ ਨਾਲ ਸੰਬੰਧਿਤ ਨੇ, ਉਹਨਾਂ 12 ਹੀ ਤੀਰਥਾਂ ਤੇ 12 ਮੰਦਰ ਹਨ ਔਰ 12 ਮੰਦਰਾਂ ਦੇ ਵਿੱਚ ਹੀ ਸ਼ੰਕਰ ਭਗਵਾਨ ਜੀ ਦਾ ਸਰੂਪ ਜੋਤੀ ਲਿੰਗ ਸੁਭਾਏਮਾਨ ਹੈ। ਉਹ ਕਥਾ ਆਪਾਂ ਕੱਲ ਸਰਵਣ ਕੀਤੀ ਹੈ, ਕਿਉਂਕਿ 12 ਤੀਰਥਾਂ ਦੇ ਬਾਬਤ ਧੰਨ ਗੁਰੂ ਗ੍ਰੰਥ ਸਾਹਿਬ ਜੀ ਬਾਣੀ ਦੇ ਵਿੱਚ ਜ਼ਿਕਰ ਆਇਆ ਹੈ। ਇਸ ਕਰਕੇ ਜੋ ਵੀ ਸ਼ਬਦ ਗੁਰਬਾਣੀ ਦੇ ਵਿੱਚ ਆਇਆ ਹੈ, ਉਹਦੀ ਕਥਾ ਦੇ ਰੂਪ ਦੇ ਵਿੱਚ ਇਤਿਹਾਸ ਦੀ ਸਾਂਝ ਆਪਾਂ ਲਗਾਤਾਰ ਪਾ ਰਹੇ ਹਾਂ। ਸੋ ਅੱਜ ਜੋ ਅੱਗੇ ਸਾਖੀ ਆ ਰਹੀ ਹੈ, ਜੋ ਪ੍ਰਸੰਗ ਆ ਰਿਹਾ ਹੈ, ਉਹ ਰਾਜੇ ਜਨਮੇਜੇ ਨੂੰ ਕੋੜ੍ਹ ਹੋਣਾ ਤੇ ਹਟਣਾ, ਇਹ ਅੱਗੇ ਸਾਖੀ ਆ ਰਹੀ ਹੈ। ਆਓ ਸਾਰੇ ਮਨ ਬਿਰਤੀ ਇਕਾਗਰ ਕਰਕੇ ਰਾਜੇ ਜਨਮੇਜੇ ਦੀ ਸਾਖੀ ਸਰਵਣ ਕਰੀਏ ਔਰ ਨਾਲ ਮਿਲ ਕੇ ਸਾਰੇ ਰਸਨਾ ਪਵਿੱਤਰ ਕਰੋ। ਰਸਨਾ ਤੋਂ ਜਪੋ ਜੀ, ਸਤਿਨਾਮ ਸ੍ਰੀ ਵਾਹਿਗੁਰੂ ਜੀ। ਪ੍ਰਭਾਤੀ ਰਾਗ ਵਿੱਚ ਧੰਨ ਗੁਰੂ ਨਾਨਕ ਦੇਵ ਸਾਹਿਬ ਜੀ ਦੇ ਪਾਵਨ ਬਚਨ ਹਨ। ਰਾਜਾ ਜਨਮੇਜਾ ਦੇ ਮੱਤੀ ਬਰਜ ਵਿਆਸ ਪੜਾਇਆ, ਤਿਨ ਕਰ ਜਗ 18 ਘਾਏ ਕਿਰਤ ਨ ਚਲੈ ਚਲਾਇਆ। ਮਹਾਭਾਰਤ ਦੀ ਲੜਾਈ ਪਿੱਛੋਂ ਰਾਜਾ ਜਨਮੇਜਾ ਬੜਾ ਪ੍ਰਤਾਪੀ ਰਾਜਾ ਹੋਇਆ। ਸਤਿਗੁਰੂ ਨਾਨਕ ਦੇਵ ਜੀ ਬਚਨ ਕਰਦੇ ਹਨ ਕਿ ਜਨਮੇਜੇ ਨੂੰ ਉਸ ਦੇ ਗੁਰੂ ਵਿਆਸ ਰਿਖੀ ਨੇ ਪੜ੍ਹਾਇਆ, ਕਥਾ ਕਰਾਈ ਤੇ 18 ਪੁਰਾਣਾਂ ਦੀ ਕਥਾ ਸੁਣਨ ਵਾਲੇ, ਯੱਗ ਕਰਨ ਵਾਲੇ ਨੂੰ ਵੀ ਕੋੜ੍ਹ ਹੋ ਗਿਆ। ਤਿੰਨ ਕਰ ਜੱਗ 18 ਘਾਏ। ਉਹ ਜੱਗ ਵੀ ਕਰਦਾ ਸੀ ਤੇ 18 ਪੁਰਾਣਾਂ ਦੀ ਕਥਾ ਵੀ ਉਸਨੇ ਸੁਣੀ ਸੀ, ਪਰ ਫਿਰ ਵੀ ਉਸ ਨੂੰ ਕੋੜ੍ਹ ਹੋ ਗਿਆ। ਜੋ ਲਿਖਤਕਾਰ ਹੈ ਉਹ ਮਿਟਦੀ ਨਹੀਂ। ਉਸਨੇ ਮਹਾਭਾਰਤ ਦੀ ਕਥਾ ਸਰਵਣ ਕੀਤੀ ਤਾਂ ਕਿਤੇ ਜਾ ਕੇ ਫਿਰ ਉਸ ਦਾ ਕੋੜ੍ਹ ਦੁਬਾਰੇ ਹਟਿਆ। ਰਾਜੇ ਜਨਮੇਜੇ ਦਾ ਸੁਭਾਅ ਸੀ ਕਿ ਉਹ ਹਰ ਗੱਲ ਤੇ ਸ਼ੰਕਾ ਕਰਦਾ ਸੀ। ਸ਼ੰਕਾ ਕਰਨ ਦੇ ਕਾਰਨ ਹੀ ਉਸ ਦੇ ਨੱਕ ਤੇ ਕੋੜ੍ਹ ਰਹਿ ਗਿਆ, ਨਹੀਂ ਤਾਂ ਉਸਨੇ ਪੂਰੇ ਹੀ ਰਾਜੀ ਹੋ ਜਾਣਾ ਸੀ। ਵਿਆਸ ਰਿਖੀ ਵਿਆਸ ਜੀ ਜਾਦਵ ਕੁਲ ਦੀ ਕਥਾ ਕਰ ਰਹੇ ਸਨ। ਕਥਾ ਸੁਣਦਿਆਂ ਹੋਇਆਂ ਰਾਜੇ ਜਨਮੇਜੇ ਨੇ ਕਥਾ ਉੱਤੇ ਸ਼ੱਕ ਕਰਕੇ ਪੁੱਛਿਆ, ਹੇ ਮੁਨੀ, ਮੇਰਾ ਸ਼ੰਕਾ ਹੈ, ਜੇ ਕ੍ਰਿਸ਼ਨ ਜੀ ਖੁਦ ਭਗਵਾਨ ਸਨ ਤਾਂ ਉਹਨਾਂ ਦੇ ਹੁੰਦਿਆਂ ਪੰਜਾਂ ਪਾਂਡਵਾਂ ਨੂੰ ਦੁੱਖ ਕਿਉਂ ਉਠਾਉਣੇ ਪਏ? ਵੀ ਕ੍ਰਿਸ਼ਨ ਜੀ ਨੂੰ ਕਿਹਾ ਵੀ ਉਹ ਭਗਵਾਨ ਹੈ, ਵੀ ਜੇ ਭਗਵਾਨ ਸਨ ਤਾਂ ਕਿਉਂਕਿ ਕ੍ਰਿਸ਼ਨ ਭਗਵਾਨ ਜੀ ਪੰਜਾਂ ਪਾਂਡਵਾਂ ਦੇ ਸਹਾਇਕ ਹੋਏ ਆ ਤੇ ਪੰਜੇ ਪਾਂਡਵ ਕ੍ਰਿਸ਼ਨ ਭਗਵਾਨ ਜੀ ਦੀ ਚਰਨ ਸ਼ਰਨ ਵਿੱਚ ਰਹਿੰਦੇ ਸੀ। ਤਾਂ ਉਹ ਆਖਣ ਲੱਗਿਆ ਵੀ ਮੇਰੀ ਸ਼ੰਕਾ ਇਹ ਆ, ਫਿਰ ਭਗਵਾਨ ਜੀ ਦੇ ਕੋਲ ਰਹਿਣ ਦੇ ਕਾਰਨ ਉਹਦੇ ਬਾਵਜੂਦ ਵੀ ਪੰਜਾਂ ਪਾਂਡਵਾਂ ਨੂੰ ਦੁੱਖ ਕਿਉਂ ਝੱਲਣੇ ਪਏ? ਅੱਜ ਵੀ ਸੰਗਤ ਜੀ ਬੜੇ ਮੂਰਖ ਲੋਕ ਇਹ ਸ਼ੰਕਾ ਨਹੀਂ ਕਰਦੇ, ਸਗੋਂ ਇਹਦੇ ਤੇ ਦ੍ਰਿੜਤਾ ਦੇ ਨਾਲ ਬੋਲਦੇ ਐ ਵੀ ਜੇ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਇਹ ਸਾਡੇ ਸਿੱਖ ਪ੍ਰਚਾਰਕ ਹੀ ਬੋਲਦੇ ਐ, ਕਈ ਕਥਾ ਕਰਨ ਵਾਲੇ। ਜੇ ਗੁਰੂ ਗੋਬਿੰਦ ਸਿੰਘ ਸਾਹਿਬ ਕੋਈ ਚਮਤਕਾਰ ਕਰ ਸਕਦੇ ਸੀ, ਉਹਨਾਂ ਵਿੱਚ ਕੋਈ ਸ਼ਕਤੀ ਸੀ, ਤਾਂ ਫਿਰ ਅਨੰਦਪੁਰ ਸਾਹਿਬ ਦੇ ਵਿੱਚ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਸਿੱਖਾਂ ਨੂੰ ਭੁੱਖਾ ਕਿਉਂ ਰਹਿਣਾ ਪਿਆ? ਇੱਕ ਟੋਕਰਾ ਰੋਟੀਆਂ ਦੀ ਪ੍ਰਗਟ ਕਰ ਲੈਂਦੇ। ਇਹ ਵੀ ਸ਼ੰਕਾਵਾਦੀਏ ਸੰਗਤ ਜੀ ਕਥਾ ਕੀਰਤਨ ਵਿੱਚ ਬੋਲਦੇ ਆ। ਦੇਖੋ ਕਿੰਨੇ ਗਲਤ ਸ਼ਬਦ ਬੋਲ ਰਹੇ ਆ। ਜੇ ਉਹਨਾਂ ਦੇ ਵਿੱਚ ਸ਼ਕਤੀ ਹੁੰਦੀ ਤਾਂ ਫਿਰ ਉਹ ਸਰਸਾ ਨਦੀ ਨੂੰ ਪਾਰ ਨਾ ਸਹਿਜੇ ਕਰ ਜਾਂਦੇ, ਪਾਣੀ ਉਹਨਾਂ ਨੂੰ ਥਾਂ ਦੇ ਦਿੰਦਾ। ਇਉਂ ਗਲਤ ਗਲਤ ਵਿਚਾਰ ਸੰਗਤ ਵਿੱਚ ਪੇਸ਼ ਕਰਦੇ ਆ। ਕਿਉਂ? ਕਿਉਂਕਿ ਉਹਨਾਂ ਦੇ ਮਨ ਵਿੱਚ ਆਪਣੇ ਇੱਕ ਤਾਂ ਭਰੋਸਾ ਨਹੀਂ, ਦੂਜਾ ਗੁਰੂ ਮਹਾਰਾਜ ਨੂੰ ਉਹ ਆਪ ਦੇ ਵਰਗਾ ਹੀ ਸਮਝਦੇ ਆ, ਆਮ ਬੰਦਿਆਂ ਵਰਗਾ। ਤੇ ਇੱਥੇ ਸੰਗਤ ਜੀ ਹੁਣ ਰਾਜੇ ਜਨਮੇਜੇ ਨੇ ਵੀ ਇਹੀ ਸ਼ੰਕਾ ਕੀਤੀ। ਜਦੋਂ ਸ਼ੰਕਾ ਕੀਤੀ ਤਾਂ ਅੱਗੇ ਕਹਿਣ ਲੱਗਿਆ ਵੀ ਆਪ ਆਪ ਕ੍ਰਿਸ਼ਨ ਭਗਵਾਨ ਜੀ ਜਰਾਸੰਧ ਦੇ ਕੋਲੋਂ ਹਾਰਦੇ ਕਿਉਂ ਰਹੇ ਫਿਰ, ਜੇ ਉਹ ਭਗਵਾਨ ਸੀ? ਇੱਕ ਰਾਜਾ ਹੋਇਆ ਜਰਾਸੰਧ, ਉਹ ਬਹੁਤ ਬਲਸ਼ਾਲੀ ਰਾਜਾ ਸੀ। ਕ੍ਰਿਸ਼ਨ ਭਗਵਾਨ ਜੀ ਦੇ ਨਾਲ ਉਹਨਾਂ ਦਾ ਬਹੁਤ ਵਾਰੀ ਯੁੱਧ ਹੋਇਆ, ਉਹ ਹਰ ਵਾਰੀ ਜਿੱਤ ਜਿਆ ਕਰੇ ਤੇ ਕ੍ਰਿਸ਼ਨ ਜੀ ਨੂੰ ਜਾਨ ਬਚਾਉਣੀ ਪਿਆ ਕਰੇ ਦੌੜ ਕੇ ਲੁੱਕ ਕੇ। ਕਹਿੰਦਾ ਫਿਰ ਉਹਦੇ ਕੋਲੋਂ ਹਾਰ ਕਿਉਂ ਖਾਂਦੇ ਰਹੇ? ਇਹ ਕੀ ਭੇਤ ਹੈ? ਇਸ ਬਾਬਤ ਰੋਸ਼ਨੀ ਪਾਓ। ਗਿਆਨੀ ਵੀ ਕਈ ਵਾਰ ਹਨੇਰੇ ਵੱਲ ਲੈ ਜਾਂਦਾ ਹੈ, ਕਿਉਂਕਿ ਜਿਹੜਾ ਬੰਦਾ ਗਿਆਨੀ ਹੋ ਜੇ ਨਾ, ਉਹਨੂੰ ਹਰੇਕ ਗੱਲ ਤੇ ਫਿਰ ਸ਼ੰਕਾ ਕਰਨ ਦੀ ਆਦਤ ਪੈ ਜਾਂਦੀ ਹੈ। ਹਰੇਕ ਗੱਲ ਤੇ ਸ਼ੰਕਾ, ਹਰੇਕ ਗੱਲ 'ਚ ਨੁਕਸ ਕੱਢਣੇ। ਫਿਰ ਉਹਨੂੰ ਜਿਹੜੇ ਬਾਹਲੇ ਸਿਆਣੇ ਬੰਦੇ ਹੁੰਦੇ ਆ, ਤੁਸੀਂ ਕਦੇ ਵੇਖਣਾ ਵੀ ਬਹੁਤੇ ਸਿਆਣੇ ਬੰਦਿਆਂ ਦੇ ਨਾਲ ਬਹੁਤ ਘੱਟ ਬੰਦੇ ਹੁੰਦੇ ਆ, ਉਹਨਾਂ ਦੇ ਨਾਲ ਕੋਈ ਖੜਦਾ ਨਹੀਂ। ਕਾਰਨ ਕੀ ਹੈ? ਕਾਰਨ ਇਹ ਆ ਵੀ ਜਿਹੜਾ ਬੰਦਾ ਬਾਹਲਾ ਸਿਆਣਾ ਕਹਾਉਂਦਾ ਆਪਦੇ ਆਪ ਨੂੰ, ਜਿਹੜਾ ਮਨੁੱਖ ਆਪਣੇ ਆਪ ਨੂੰ ਬਹੁਤਾ ਸਿਆਣਾ ਕਹਾਉਂਦਾ ਹੈ, ਉਹਦਾ ਸੁਭਾਅ ਬਣ ਜਾਂਦਾ ਵੀ ਹਰੇਕ ਗੱਲ ਵਿੱਚ ਉਹ ਨੁਕਸ ਕੱਢਦਾ, ਹਰੇਕ ਗੱਲ ਵਿੱਚ। ਹੁਣ ਜਦੋਂ ਕਿਸੇ ਦੀ ਹਰੇਕ ਗੱਲ ਵਿੱਚ ਨੁਕਸ ਕੱਢਿਆ ਜਾਵੇਗਾ ਤਾਂ ਉਹ ਬੰਦਾ ਆਪੇ ਫਿਰ ਪਾਸੇ ਹੋ ਜਾਂਦਾ ਹੈ। ਅਗਲਾ ਕਹਿੰਦਾ ਕੱਢਣੇ ਤਾਂ ਇਹਨਾਂ ਨੇ ਨੁਕਸ ਹੀ ਆ। ਤਾਂ ਇਸ ਕਰਕੇ ਗਿਆਨੀ ਵੀ ਕਈ ਵਾਰੀ ਹਨੇਰੇ ਵੱਲ ਲੈ ਜਾਂਦਾ ਹੈ। ਜਿਹੜੇ ਹੁਣ ਬਿਆਸ ਰਿਖੀ ਜੀ ਸੀਗੇ, ਉਹ ਇੱਕ ਤਾਂ ਬਹੁਤ ਸਿਆਣੇ ਸੀ, ਦੂਸਰਾ ਉਹਨਾਂ ਦੀ ਬੰਦਗੀ ਵੀ ਬਹੁਤ ਸੀ, ਭਜਨ ਵੀ ਬਹੁਤ ਸੀ। ਸਿਆਣਾ ਹੋਣਾ ਹੋਰ ਗੱਲ ਹੈ, ਬੰਦਗੀ ਹੋਣੀ ਹੋਰ ਗੱਲ ਹੈ। ਉਹ ਤ੍ਰੈਕਾਲਦਰਸ਼ੀ ਸੀ, ਉਹ ਮਨ ਦੀਆਂ ਤੇ ਜਨਮ ਦੀਆਂ ਗੱਲਾਂ ਜਾਣਦੇ ਸੀ। ਉਹਨਾਂ ਨੇ ਰਾਜੇ ਵੱਲ ਤੱਕਿਆ ਤੇ ਆਖਿਆ, ਹੇ ਰਾਜਨ, ਇਹ ਠੀਕ ਹੈ ਕਿ ਕ੍ਰਿਸ਼ਨ ਜੀ ਆਪ ਪਰਮੇਸ਼ਰ ਸੀ, ਇਹ ਵੀ ਠੀਕ ਹੈ ਕਿ ਉਹ ਪੰਜਾਂ ਪਾਂਡਵਾਂ ਦੀ ਸਹਾਇਤਾ ਕਰਦੇ ਸੀ, ਦ੍ਰੋਪਦੀ ਦੀ ਲਾਜ ਉਹਨਾਂ ਨੇ ਰੱਖੀ ਸੀ, ਪਰ ਇਹ ਵੀ ਗੱਲ ਸੱਚ ਹੈ ਕਿ ਹੋਣੀ ਹੋ ਕੇ ਰਹਿੰਦੀ ਹੈ, ਕਰਮ ਰੇਖਾ ਮਿਟਦੀ ਨਹੀਂ, ਭਾਵੀ ਨੂੰ ਰੋਕਣ ਵਾਲਾ ਕੋਈ ਨਹੀਂ। ਇਹ ਤਾਂ ਕਈ ਵਾਰੀ ਖੁਦ ਅਵਤਾਰਾਂ ਤੇ ਵੀ ਵਾਪਰ ਜਾਂਦੀ ਹੈ, ਟਲਦੀ ਨਹੀਂ ਹੁੰਦੀ। ਜਨਮੇਜੇ ਨੇ ਕਿਹਾ, ਮੈਂ ਇਹ ਸਮਝਦਾ ਕਿ ਮਨੁੱਖ ਨੂੰ ਜੋ ਵੀ ਗਿਆਨ ਹੋਵੇ ਉਹ ਕਦੇ ਭੁੱਲ ਨਹੀਂ ਸਕਦਾ। ਜੇ ਮੈਂ ਦੇਖਾਂ ਵੀ ਅੱਗੇ ਖੂਹ ਹੈ, ਉਹਦੇ ਵਿੱਚ ਡਿੱਗ ਕੇ ਤੇ ਮੈਂ ਡੁੱਬ ਕੇ ਮਰ ਜਾਵਾਂਗਾ, ਫਿਰ ਮੈਂ ਤਾਂ ਖੂਹ ਦੇ ਨੇੜੇ ਹੀ ਨਹੀਂ ਜਾਂਦਾ। ਅੱਗ ਨੂੰ ਫੜਨ ਵਾਸਤੇ ਸਿਆਣਾ ਪੁਰਸ਼ ਕਦੇ ਅੱਗੇ ਹੱਥ ਨਹੀਂ ਵਧਾਉਂਦਾ। ਅੱਗ ਨੂੰ ਫੜਨ ਵਾਸਤੇ ਸਿਆਣਾ ਪੁਰਸ਼ ਕਦੇ ਅੱਗੇ ਹੱਥ ਨਹੀਂ ਵਧਾਉਂਦਾ ਵੀ ਅੱਗ ਨਾਲ ਕੋਲਾ ਨਹੀਂ ਚੱਕ, ਹੱਥ ਨਾਲ ਕੋਲਾ ਨਹੀਂ ਚੱਕਦਾ ਅੱਗ ਦਾ।
ਮੈਂ ਆਖਦਾ ਇਹ ਸੀ ਕਿ ਜੇ ਸ਼੍ਰੀ ਕ੍ਰਿਸ਼ਨ ਜੀ ਪਾਂਡਵਾਂ ਨੂੰ ਉਹਨਾਂ ਦੇ ਆਉਣ ਵਾਲੇ ਜੀਵਨ ਬਾਰੇ ਦੱਸ ਦਿੰਦੇ ਤਾਂ ਉਹਨਾਂ ਕੋਲੋਂ ਇੰਨੀਆਂ ਭੁੱਲਾਂ ਨਹੀਂ ਸੀ ਹੋਣੀਆਂ। ਮਨੁੱਖ ਫਿਰ ਪਸ਼ੂ ਦੇ ਨਾਲੋਂ ਤਾਂ ਵੱਧ ਸੂਝ ਰੱਖਦਾ ਹੀ ਹੈ ਨਾ, ਵੀ ਜੇ ਉਹਨਾਂ ਨੂੰ ਦੱਸ ਦਿੰਦੇ ਉਹ ਗਲਤੀ ਨਾ ਕਰਦੇ। ਇਹ ਸੁਣ ਕੇ ਬਿਆਸ ਜੀ ਹੱਸ ਪਏ। ਉਹਨਾਂ ਨੇ ਇੱਕ ਵਾਰੀ ਰਾਜੇ ਦੇ ਮਸਤਕ ਵੱਲ ਵੇਖਿਆ ਤੇ ਆਖਣ ਲੱਗੇ, ਹੇ ਰਾਜਨ, ਜੇ ਮੈਂ ਤੈਨੂੰ ਤੇਰਾ ਭਵਿੱਖ ਦੱਸ ਦਿਆਂ ਤਾਂ ਕੀ ਤੂੰ ਗਲਤੀ ਕਰਨ ਤੋਂ ਟਲ ਜਾਏਗਾ? ਕਹਿਣ ਲੱਗਿਆ, ਦੱਸ ਦਿਓ। ਕਹਿੰਦੇ, ਸੁਣ, ਤੇਰੇ ਭਵਿੱਖਤ ਜੀਵਨ ਬਾਰੇ ਮੈਂ ਤੈਨੂੰ ਦੱਸਦਾ ਵੀ ਤੇਰੀ ਮੌਤ ਕੋੜ੍ਹ ਨਾਲ ਹੋਊਗੀ, ਕੋੜ੍ਹ ਦੇ ਰੋਗ ਨਾਲ, ਬਹੁਤ ਦੁਖੀ ਹੋ ਕੇ ਮਰੇਗਾ। ਉਸ ਵੇਲੇ ਮੈਂ ਵੀ ਕੁਝ ਨਹੀਂ ਕਰ ਸਕਣਾ, ਪਰ ਮੌਤ ਜੇ ਮਿਲੇਗੀ ਤਾਂ ਭਰੋਸਾ ਕਰਨ ਵਾਲੀ ਮਿਲੇਗੀ। ਵੀ ਮੌਤ ਵੀ ਨਹੀਂ ਮਿਲਣੀ ਤੈਨੂੰ, ਇੰਨਾ ਦੁਖੀ ਹੋਏਗਾ, ਤੇ ਮੌਤ ਵੀ ਤਾਂ ਮਿਲੂਗੀ ਜੇ ਤੂੰ ਭਰੋਸਾ ਕਰੇਗਾ। ਜਨਮੇਜਾ ਹੈਰਾਨ ਹੋ ਕੇ ਕਹਿੰਦਾ, ਮੈਨੂੰ ਕੋੜ੍ਹ ਕਿਉਂ ਹੋਊਗਾ, ਮੈਂ ਕੀ ਪਾਪ ਕੀਤਾ, ਇਹ ਤੁਸੀਂ ਕੀ ਆਖ ਰਹੇ ਹੋ? ਬਿਆਸ ਰਿਸ਼ੀ ਨੇ ਹੱਸ ਕੇ ਕਿਹਾ, ਪਾਪ ਕੀਤਾ ਨਹੀਂ, ਕਰੋਗੇ, ਤੇਰੇ ਕਰਮ 'ਚ ਲਿਖਿਆ, ਤੂੰ ਗਿਆਨ ਕਰਾਉਣ ਤੇ ਵੀ ਸਮਝੇਗਾ ਨਹੀਂ, ਇਹੋ ਜਿਹਾ ਸਮਾਂ ਆਊਗਾ। ਜਨਮੇਜੇ ਨੇ ਕਿਹਾ, ਇਹ ਕਦੇ ਨਹੀਂ ਹੋ ਸਕਦਾ, ਮੈਨੂੰ ਮੇਰੇ ਜੀਵਨ ਤੇ ਖਤਰਿਆਂ ਦਾ ਗਿਆਨ ਹੋ ਜੇ ਫਿਰ ਮੈਂ ਭੁੱਲਾਂ ਕਿਉਂ ਕਰੂੰਗਾ, ਮੈਂ ਕਦੇ ਭੁੱਲ ਨਹੀਂ ਕਰਨੀ। ਬਿਆਸ ਰਿਸ਼ੀ ਕਹਿਣ ਲੱਗੇ, ਤੁਹਾਡਾ ਇਹ ਕਹਿਣਾ ਵੀ ਭੁੱਲ ਹੈ। ਮਨੁੱਖ ਨੂੰ ਕਿਸੇ ਗੱਲ ਦਾ ਹੰਕਾਰ ਨਹੀਂ ਕਰਨਾ ਚਾਹੀਦਾ, ਹੰਕਾਰ ਭੈੜਾ ਹੈ, ਇਹ ਪ੍ਰਮਾਤਮਾ ਨੂੰ ਭਾਉਂਦਾ ਨਹੀਂ। ਜਨਮੇਜਾ ਕਹਿਣ ਲੱਗਿਆ, ਮੈਂ ਤਾਂ ਹੰਕਾਰ ਨਹੀਂ ਕਰਦਾ, ਮੈਂ ਤਾਂ ਸਰਸਰੀ ਆਪਣੀ ਗੱਲ ਦੀ ਆਪਦੀ ਸਮਝ ਦੀ ਗੱਲ ਕਰਦਾ ਵੀ ਇੰਨੀ ਕੁ ਤਾਂ ਮੈਨੂੰ ਸਮਝ ਹੈ ਵੀ ਜੇ ਕੋਈ ਸਾਹਮਣੇ ਚੀਜ਼ ਮੈਨੂੰ ਪਤਾ ਲੱਗੇ ਵੀ ਇਹ ਨੁਕਸਾਨ ਕਰੂਗੀ, ਇਹ ਮੈਂ ਕੰਮ ਕਿਉਂ ਕਰੂੰਗਾ, ਫਿਰ ਉਹ ਤੋਂ ਬਚਣ ਦਾ ਯਤਨ ਕਰੂੰਗਾ। ਬਿਆਸ ਕਹਿਣ ਲੱਗਿਆ, ਲੈ ਫਿਰ ਸੁਣ ਰਾਜਨ, ਇੱਕ ਸਮਾਂ ਆਏਗਾ ਤੁਸੀਂ ਇੱਕ ਸੁੰਦਰ ਰਾਜਕੁਮਾਰੀ ਨੂੰ ਪਹਿਲਾਂ ਦਾਸੀ ਬਣਾਓਗੇ, ਫਿਰ ਉਹਦੀ ਸੁੰਦਰਤਾ ਤੇ ਅਤੇ ਜਵਾਨੀ ਉੱਤੇ ਤੁਸੀਂ ਲੱਟੂ ਹੋ ਕੇ ਅਣਵਿਆਹਿਆਂ ਹੀ ਉਸ ਨੂੰ ਆਪਣੀ ਰਾਣੀ ਬਣਾ ਲਓਗੇ ਤੇ ਦੂਜੀਆਂ ਰਾਣੀਆਂ ਨੂੰ ਭੁੱਲ ਜਾਓਗੇ, ਉਹਦੇ ਨਾਲ ਹੀ ਪਿਆਰ ਕਰੋਗੇ। ਇੱਕ ਦਿਨ ਘੋੜੀ ਤੇ ਸਵਾਰ ਹੋ ਕੇ ਸ਼ਿਕਾਰ ਖੇਡਣ ਜਾਓਗੇ, ਸਰੋਵਰ ਦੇ ਕਿਨਾਰੇ ਘੋੜੀ ਬੰਨ੍ਹ ਕੇ ਸੌਂ ਜਾਓਗੇ। ਜਦੋਂ ਤੁਸੀਂ ਸੁੱਤੇ ਹੋਏ ਹੋਵੋਗੇ ਤਾਂ ਪਾਣੀ ਚੋਂ, ਦਰਿਆ ਚੋਂ ਇੱਕ ਘੋੜਾ ਨਿਕਲੇਗਾ, ਉਸ ਘੋੜੇ ਰਾਹੀਂ ਤੁਹਾਡੀ ਘੋੜੀ ਮਿਲ ਜਾਵੇਗੀ ਤੇ ਘੋੜੀ ਦੇ ਮਿਲਣ ਪਿੱਛੋਂ ਘੋੜਾ ਫਿਰ ਸਰੋਵਰ 'ਚ ਅਲੋਪ ਹੋ ਜਾਵੇਗਾ ਤੇ ਦਿਨ ਪਾ ਕੇ ਤੁਹਾਡੀ ਉਹ ਘੋੜੀ ਸੂ ਪਏਗੀ। ਉਸ ਘੋੜੀ ਦੇ ਪੇਟੋਂ ਸਿਆਮ ਰੰਗ ਦਾ ਘੋੜਾ ਪੈਦਾ ਹੋਏਗਾ। ਸਿਆਮ ਕਹਿੰਦੇ ਆ ਬਿਲਕੁਲ ਸ਼ਾਹ ਕਾਲਾ।
ਸਿਆਮ ਰੰਗ ਦਾ ਘੋੜਾ ਪੈਦਾ ਹੋਵੇਗਾ ਤੇ ਤੁਸੀਂ ਉਸ ਘੋੜੇ ਨੂੰ ਪਿਆਰ ਨਾਲ ਪਾਲੋਗੇ। ਜਦੋਂ ਜਵਾਨ ਹੋਏਗਾ ਘੋੜਾ ਤਾਂ ਤੁਸੀਂ ਅਸਮੇਧ ਜੱਗ ਕਰੋਗੇ। ਉਸ ਜੱਗ ਸਮੇਂ ਉਹ ਦਾਸੀ ਰਾਣੀ ਹੈ ਜਿਹੜੀ, ਉਹ ਤੁਹਾਡੇ ਕੋਲੇ ਆਏਗੀ। ਉਹਨੇ ਹਲਕੇ ਜਿਹੇ ਕੱਪੜੇ ਪਾਏ ਹੋਣਗੇ, ਬਿਲਕੁਲ ਪਤਲੇ ਜਿਹੇ। ਉਹ ਸਭਾ ਦੇ ਵਿੱਚ ਜਦੋਂ ਆਏਗੀ ਤਾਂ ਕੁਦਰਤ ਐਸੀ ਵਾਪਰੇਗੀ ਕਿ ਹਵਾ ਚੱਲੇਗੀ, ਜਿਹਦੇ ਕਰਕੇ ਤੁਹਾਡੀ ਰਾਣੀ ਦੇ ਕੱਪੜੇ ਉੱਡ ਜਾਣਗੇ, ਉਹ ਨੰਗੀ ਹੋ ਜਾਏਗੀ। ਉਹਨੂੰ ਦੇਖ ਕੇ ਜਿਹੜੇ ਬ੍ਰਾਹਮਣ ਨੇ ਉਹ ਹੱਸ ਪੈਣਗੇ ਤੇ ਤੁਹਾਨੂੰ ਕ੍ਰੋਧ ਚੜ੍ਹ ਜਾਏਗਾ। ਤੁਸੀਂ ਸਾਰੇ ਬ੍ਰਾਹਮਣਾਂ ਨੂੰ ਮਾਰ ਸੁੱਟੋਗੇ। ਬ੍ਰਾਹਮਣ ਹੱਤਿਆ ਦੇ ਕਾਰਨ ਤੁਹਾਡੇ ਸਰੀਰ ਨੂੰ ਕੋੜ੍ਹ ਹੋ ਜਾਊਗਾ। ਫਿਰ ਉਸ ਕੋੜ੍ਹ ਨੂੰ ਹਟਾਉਣ ਦੇ ਲਈ ਤੁਹਾਨੂੰ ਜੱਗ ਕਰਨਾ ਪਊਗਾ। ਤੁਸੀਂ ਮਹਾਭਾਰਤ ਦੀ ਕਥਾ ਸੁਣੋਗੇ। ਕਥਾ ਸੁਣਦਿਆਂ ਸੁਣਦਿਆਂ ਤੁਹਾਡਾ ਕੋੜ੍ਹ ਹਟਦਾ ਜਾਵੇਗਾ, ਪਰ ਇੱਕ ਸਮਾਂ ਇਹੋ ਜਿਹਾ ਆਵੇਗਾ ਜਦੋਂ ਤੁਸੀਂ ਨੱਕ ਚੜ੍ਹਾ ਕੇ ਕਥਾ ਤੇ ਕਿੰਤੂ ਕਰੋਗੇ। ਉਸ ਕਿੰਤੂ ਤੇ ਨੱਕ ਚੜ੍ਹਾਉਣ ਦੇ ਕਾਰਨ ਜਿੱਥੇ ਤੁਹਾਡੇ ਨੱਕ ਤੇ ਵੱਟ ਪਵੇਗਾ ਉੱਥੇ ਕੋੜ੍ਹ ਰਹਿ ਜਾਏਗਾ ਤੇ ਉਸ ਕੋੜ੍ਹ ਨਾਲ ਤੁਸੀਂ ਮਰੋਗੇ। ਇਹ ਭਾਵੀ ਅਟੱਲ ਹੈ, ਹੋ ਕੇ ਰਹੇਗੀ, ਤੁਸੀਂ ਭਾਵੇਂ ਲੱਖਾਂ ਹੀ ਯਤਨ ਕਰ ਲਓ। ਜਨਮੇਜਾ ਕਹਿਣ ਲੱਗਿਆ, ਮੈਂ ਆਪ ਕੋਲੋਂ ਸਾਰਾ ਕੁਝ ਸੁਣ ਲਿਆ। ਸਭ ਤੋਂ ਪਹਿਲਾਂ ਤਾਂ ਮੈਂ ਇਹ ਕਰਾਂਗਾ, ਦਾਸੀ ਨਾਲ ਮੈਂ ਪਿਆਰ ਹੀ ਨਹੀਂ ਕਰਦਾ। ਫਿਰ ਮੈਂ ਘੋੜੀ ਉੱਤੇ ਚੜ੍ਹ ਕੇ ਦੱਖਣ ਵੱਲ ਸ਼ਿਕਾਰ ਨੂੰ ਨਹੀਂ ਜਾਂਦਾ। ਜੇ ਗਿਆ ਤਾਂ ਮੈਂ ਦਰਿਆ ਦੇ ਕਿਨਾਰੇ ਘੋੜੀ ਨਹੀਂ ਬੰਨ੍ਹਦਾ, ਜੇ ਬੰਨ੍ਹਤੀ ਮੈਂ ਸੌਂਦਾ ਨਹੀਂ। ਫਿਰ ਜੇ ਮੈਂ ਜੱਗ ਕਰਾਂਗਾ ਤਾਂ ਮੇਰੀ ਦਾਸੀ ਰਾਣੀ ਹੈ ਜਿਹੜੀ, ਉਹਨੂੰ ਮੈਂ ਆਪਦੇ ਕੋਲੇ ਨਹੀਂ ਸੱਦਦਾ। ਜੇ ਉਹ ਆ ਵੀ ਜਾਵੇ ਤਾਂ ਮੈਂ ਉਸ ਨੂੰ ਕਹਾਂਗਾ ਵੀ ਤੂੰ ਕੱਪੜੇ ਸਹੀ ਤਰੀਕੇ ਦੇ ਪਾ ਕੇ ਆ। ਜੇ ਉਹ ਨਹੀਂ ਵੀ ਪਾ ਕੇ ਆਵੇਗੀ, ਹਵਾ ਚੱਲਣ ਤੇ ਉਸਦੇ ਕੱਪੜੇ ਉੱਡਣਗੇ, ਉਹ ਨੰਗੀ ਹੋ ਵੀ ਜਾਵੇਗੀ। ਤੇ ਬ੍ਰਾਹਮਣਾਂ ਦੇ ਹੱਸਣ ਤੇ ਮੈਂ ਕ੍ਰੋਧ ਹੀ ਨਹੀਂ ਕਰਨਾ। ਜੇ ਮੈਨੂੰ ਕ੍ਰੋਧ ਆ ਵੀ ਗਿਆ ਤਾਂ ਮੈਂ ਉਹ ਤੇ ਕਾਬੂ ਕਰਾਂਗਾ ਤੇ ਬ੍ਰਾਹਮਣਾਂ ਨੂੰ ਮਾਰਦਾ ਨਹੀਂ। ਜੇ ਸਾਰਾ ਕੁਝ ਵੀ ਹੋ ਜੇ, ਅਖੀਰ ਮੈਂ ਜਦੋਂ ਜੱਗ ਕਰਾਂਗਾ, ਕਥਾ ਸੁਣਾਂਗਾ, ਤਾਂ ਕਥਾ ਤੇ ਮੈਂ ਕਿੰਤੂ ਹੀ ਨਹੀਂ ਕਰਦਾ, ਨੱਕ ਹੀ ਨਹੀਂ ਚੜ੍ਹਾਉਂਦਾ, ਕਿਉਂਕਿ ਮੈਨੂੰ ਤਾਂ ਗਿਆਨ ਹੋ ਗਿਆ ਨਾ ਹੁਣ ਵੀ ਆਹ ਆਹ ਮੋੜ ਖਤਰੇ ਵਾਲੇ ਆ, ਮੈਂ ਉਹਨਾਂ ਤੋਂ ਬਚੂੰਗਾ। ਫਿਰ ਬਿਆਸ ਰਿਸ਼ੀ ਜੀ ਆਖਣ ਲੱਗੇ, ਰਾਜਨ ਮੈਂ ਤੈਨੂੰ ਪੜ੍ਹਾਉਣਾ, ਮੈਂ ਤੇਰਾ ਗੁਰੂ ਆ। ਗੁਰੂ ਕਦੇ ਨਹੀਂ ਚਾਹੁੰਦਾ ਵੀ ਚੇਲੇ ਨੂੰ ਤਕਲੀਫ ਉਠਾਉਣੀ ਪਵੇ, ਕਿਉਂਕਿ ਗੁਰੂ ਚੇਲੇ ਦਾ ਸੰਬੰਧ ਪਿਤਾ ਪੁੱਤਰ ਦਾ ਸੰਬੰਧ ਹੁੰਦਾ ਹੈ। ਮੈਂ ਵੀ ਇਹੀ ਚਾਹੁੰਦਾ ਵੀ ਤੁਸੀਂ ਬਚੋ, ਪਰ ਬਚਿਆ ਨਹੀਂ ਜਾਣਾ, ਕਿਉਂਕਿ ਭਾਵੀ ਲਿਖੀ ਹੋਈ ਹੈ, ਇਹਨੇ ਟਲਣਾ ਨਹੀਂ।
ਲਓ ਜੀ, ਕੁਝ ਸਮਾਂ ਬੀਤ ਗਿਆ। ਬਿਆਸ ਜੀ ਆਪ ਦੀ ਕਥਾ ਪੂਰੀ ਕਰਕੇ ਤੁਰ ਗਏ। ਰਾਜੇ ਜਨਮੇਜੇ ਦੇ ਜੀਵਨ ਵਿੱਚ ਉਹ ਖਤਰੇ ਵਾਲੇ ਮੋੜ ਆਉਣੇ ਸ਼ੁਰੂ ਹੋ ਗਏ। ਭਾਵੀ ਐਸੀ ਵਾਪਰੀ, ਰਾਜੇ ਨੂੰ ਭੁੱਲ ਹੀ ਗਿਆ ਵੀ ਉਸ ਦੇ ਗੁਰੂ ਬਿਆਸ ਨੇ ਉਸ ਨੂੰ ਕੋਈ ਗੱਲ ਦੱਸੀ ਸੀ, ਉਹਦਾ ਭੁੱਲ ਹੀ ਗਿਆ। ਜਨਮੇਜਾ ਰਾਜਾ ਜਿੰਨਾ ਸਿਆਣਾ ਸੀ, ਬਲਸ਼ਾਲੀ ਸੀ, ਓਨਾ ਹੀ ਉਹ ਕਾਮੀ ਵੀ ਸੀ। ਉਸ ਨੂੰ ਪਤਾ ਲੱਗਿਆ ਕਿ ਕਾਸ਼ੀ ਦੇ ਰਾਜੇ ਦੀਆਂ ਦੋ ਰਾਜਕੁਮਾਰੀਆਂ ਬਹੁਤ ਸੁੰਦਰ ਨੇ। ਉਹਨਾਂ ਦੇ ਰੂਪ ਦੀ ਸੋਭਾ ਕਰਕੇ ਤਾਂ ਰਾਜੇ ਜਨਮੇਜੇ ਨੇ ਕਾਸ਼ੀ ਦੇ ਨਰੇਸ਼ ਉੱਤੇ ਹਮਲਾ ਕਰਤਾ। ਜਦੋਂ ਹਮਲਾ ਕੀਤਾ ਤੇ ਰਾਜੇ ਨੂੰ ਲੱਗਿਆ ਪਤਾ ਕਿ ਹਮਲਾ ਕਿਉਂ ਕੀਤਾ। ਉਸ ਨੂੰ ਪਤਾ ਲੱਗਿਆ ਵੀ ਮੇਰੀਆਂ ਲੜਕੀਆਂ ਨਾਲ ਵਿਆਹ ਕਰਾਉਣ ਦੇ ਲਈ ਰਾਜੇ ਨੇ ਮੇਰੇ ਤੇ ਹਮਲਾ ਕੀਤਾ। ਰਾਜੇ ਨੂੰ ਜਦੋਂ ਪਤਾ ਲੱਗਿਆ, ਉਸਨੇ ਝੱਟ ਸਲਾਹ ਕਰ ਲਈ, ਆਪਣੀਆਂ ਦੋਹਾਂ ਰਾਜਕੁਮਾਰੀਆਂ ਦਾ ਰਾਜੇ ਨਾਲ ਵਿਆਹ ਕਰਤਾ। ਲੜਾਈ ਟਲ ਗਈ, ਦੋਨੇ ਰਾਜਕੁਮਾਰੀਆਂ ਦਾ ਵਿਆਹ ਕਰਤਾ ਤੇ ਉਹਨਾਂ ਦੇ ਨਾਲ ਇੱਕ ਦਾਸੀ ਆਈ। ਪੁਰਾਣੇ ਸਮਿਆਂ ਵਿੱਚ ਜਦੋਂ ਰਾਜੇ ਆਪਣੀਆਂ ਧੀਆਂ ਦਾ ਵਿਆਹ ਸ਼ਾਦੀ ਕਰਦੇ ਤਾਂ ਉਹਨਾਂ ਦੇ ਨਾਲ ਬਚਪਨ ਤੋਂ ਲੈ ਕੇ ਜਿਹੜੀਆਂ ਦਾਸੀਆਂ ਰਿਹਾ ਕਰਦੀਆਂ ਸੀ, ਉਹਨਾਂ ਦੀ ਸੇਵਾ ਸੰਭਾਲ ਵਾਸਤੇ ਉਹ ਦਾਸੀਆਂ ਉਹਨਾਂ ਰਾਜਕੁਮਾਰੀਆਂ ਦੇ ਨਾਲ ਹੀ ਚਲੀਆਂ ਜਾਂਦੀਆਂ ਸੀ। ਉਹਨਾਂ ਦੇ ਨਾਲ ਇੱਕ ਦਾਸੀ ਗਈ। ਉਹ ਦਾਸੀ ਬਹੁਤ ਸੁੰਦਰ ਸੀ, ਉਹਨਾਂ ਰਾਜਕੁਮਾਰੀਆਂ ਦੇ ਨਾਲੋਂ ਵੀ ਕਈ ਗੁਣਾ ਵੱਧ ਸੋਹਣੀ ਸੀ। ਰਾਜਾ ਜਨਮੇਜਾ ਉਹਦੇ ਰੂਪ ਤੇ ਡੁੱਲ ਗਿਆ। ਉਹ ਤਾਂ ਰਾਜਕੁਮਾਰੀਆਂ ਆਪਣੀਆਂ ਰਾਣੀਆਂ ਨੂੰ ਛੱਡ ਕੇ ਦਾਸੀ ਨਾਲ ਪਿਆਰ ਕਰਨ ਲੱਗ ਪਿਆ। ਜੋ ਵਿਆਸ ਜੀ ਨੇ ਗੱਲਾਂ ਦੱਸੀਆਂ ਸੀ, ਉਹਨਾਂ ਵਿੱਚੋਂ ਪਹਿਲੀ ਗੱਲ ਪੂਰੀ ਹੋ ਗਈ। ਰਾਜੇ ਨੇ ਦਾਸੀ ਨੂੰ ਅਣਵਿਆਹਿਆ ਹੀ ਉਹਦੇ ਨਾਲ ਵਿਆਹ ਤਾਂ ਕਰਾਇਆ ਨਹੀਂ ਸੀ, ਕਿਉਂਕਿ ਕਰਾ ਨਹੀਂ ਸਕਦਾ ਸੀ, ਉਹ ਦਾਸੀ ਸੀ। ਉਹਨੂੰ ਰਾਣੀਆਂ ਦੇ ਵਿੱਚੋਂ ਵੀ ਮੁਖੀ ਪਟਰਾਣੀ ਹੀ ਬਣਾਤਾ, ਕਿਉਂਕਿ ਹਰੇਕ ਗੱਲ ਉਹਦੀ ਮੰਨਿਆ ਕਰੇ, ਹਰੇਕ ਗੱਲ ਉਹ ਤੋਂ ਪੁੱਛਿਆ ਕਰੇ, ਉਹਨੂੰ ਅੱਗੇ ਹੀ ਰੱਖਿਆ ਕਰੇ। ਇਸੇ ਭਾਵ ਨੂੰ ਲੈ ਕੇ ਗੁਰੂ ਜੀ ਨੇ ਵੀ ਬਾਣੀ 'ਚ ਬਚਨ ਫਰਮਾਇਆ, ਰੋਵੈ ਜਨਮੇਜਾ ਖੋਏ ਗਿਆ, ਏਕੀ ਕਾਰਨ ਪਾਪੀ ਭਇਆ। ਜਨਮੇਜਾ ਰੋਣ ਲੱਗਿਆ ਕਿ ਉਸ ਨੂੰ ਪਤਾ ਨਹੀਂ ਲੱਗਦਾ ਕਿ ਉਹ ਪਾਪੀ ਕਿਉਂ ਬਣਿਆ, ਪਾਪੀ ਕਿਵੇਂ ਹੋਇਆ। ਅੱਗੇ ਸੁਣੋ ਜੀ। ਹੁਣ ਰਾਜਾ ਮਹਿਲਾਂ ਦੇ ਵਿੱਚ ਉਸ ਦਾਸੀ ਨੂੰ ਹੀ ਅੱਗੇ ਰੱਖਦਾ ਤੇ ਦਾਸੀ ਦਾ ਮਹਿਲਾਂ 'ਚ ਬੋਲਬਾਲਾ ਹੋ ਗਿਆ। ਉਹ ਰਾਣੀਆਂ ਦੇ ਨਾਲੋਂ ਚੰਗਾ ਖਾਂਦੀ ਤੇ ਚੰਗਾ ਹੀ ਹੰਢਾਉਂਦੀ, ਕੰਮ ਨੂੰ ਹੱਥ ਨਾ ਲਾਉਂਦੀ, ਸਗੋਂ ਰਾਣੀਆਂ ਉਹਦੀ ਸੇਵਾ ਕਰਿਆ ਕਰਨ। ਦਾਸੀ ਰੋਜ਼ ਰਾਤ ਨੂੰ ਰਾਜੇ ਦੀ ਸੇਜ ਉੱਤੇ ਸੌਣ ਲੱਗੀ। ਉਹ ਰਾਜਕੁਮਾਰੀਆਂ ਦਾਸੀਆਂ ਵਰਗੀਆਂ ਹੋ ਗਈਆਂ ਤੇ ਦਾਸੀ ਪਟਰਾਣੀ ਬਣ ਗਈ। ਉਹਨਾਂ ਦੇ ਦੁੱਖ ਸੁੱਖ ਨੂੰ ਕੋਈ ਨਾ ਫੋਲਦਾ। ਉਹ ਰਾਣੀਆਂ ਛੁੱਟੜ ਹੋ ਗਈਆਂ। ਰਾਜੇ ਦੇ ਵਜ਼ੀਰ ਨੇ ਇੱਕ ਦਿਨ ਕਿਸੇ ਸੁਦਾਗਰ ਦੇ ਕੋਲੋਂ ਇੱਕ ਬੜੀ ਸੁੰਦਰ ਘੋੜੀ ਖਰੀਦ ਲਈ। ਅਸਲ ਵਿੱਚ ਉਹ ਘੋੜੀ ਨਹੀਂ ਸੀ, ਉਹ ਤਾਂ ਉਹਦੀ ਹੋਣੀ ਸੀ ਰਾਜੇ ਜਨਮੇਜੇ ਦੀ, ਜਿਹੜੀ ਘੋੜੀ ਦਾ ਰੂਪ ਧਾਰ ਕੇ ਰਾਜੇ ਦੇ ਸ਼ਹਿਰ ਚ ਆਈ ਸੀ। ਵਜ਼ੀਰ ਨੇ ਰਾਜੇ ਨੂੰ ਘੋੜੀ ਦਿਖਾਈ ਤੇ ਆਖਿਆ, ਇਹ ਘੋੜੀ ਮੈਂ ਖਰੀਦ ਲਈ ਆ, ਦੇਖੋ ਕਿੰਨੀ ਸੋਹਣੀ ਹੈ। ਉਹ ਆਖਣ ਲੱਗਿਆ ਰਾਜਾ ਵੀ ਹਾਂ ਬਿਲਕੁਲ, ਇਹ ਘੋੜੀ ਤਾਂ ਬਹੁਤ ਜ਼ਿਆਦਾ ਸੋਹਣੀ ਹੈ, ਇਹਦਾ ਕੱਦ ਕਾਠ ਵੀ ਬਹੁਤ ਅੱਛਾ ਹੈ ਤੇ ਹੋਰ ਹਰੇਕ ਪੱਖ ਤੋਂ ਘੋੜੀ ਬੜੀ ਸੋਹਣੀ ਹੈ। ਤਾਂ ਵਜ਼ੀਰ ਕਹਿਣ ਲੱਗਿਆ ਵੀ ਇੱਕ ਵਾਰ ਇਸ ਘੋੜੀ ਉੱਤੇ ਤੁਸੀਂ ਸਵਾਰੀ ਕਰੋ ਤੇ ਇਹਤੇ ਚੜ੍ਹ ਕੇ ਨਾ ਤੁਸੀਂ ਸ਼ਿਕਾਰ ਖੇਡਣ ਜਾਓ। ਇਹ ਤਾਂ ਇੰਨੀ ਤੇਜ਼ ਹੈ, ਹਵਾ ਵਾਂਗੂ ਚੱਲਦੀ ਹੈ, ਹਵਾ ਵਾਂਗੂ ਚੱਲਦੀ ਹੈ। ਜੇ ਇਹਦੇ ਉੱਤੇ ਪਾਣੀ ਦਾ ਛੰਨਾ ਵੀ ਰੱਖ ਦਈਏ ਨਾ ਤਾਂ ਉਹ ਵੀ ਨਹੀਂ ਡੁੱਲਦਾ। ਐਸੀ ਤੇਜ਼ ਚੱਲਣ ਵਾਲੀ ਘੋੜੀ ਤੁਸੀਂ ਨਾ ਕਦੇ ਸੁਣੀ ਹੋਣੀ ਹੈ, ਨਾ ਕਦੇ ਵੇਖੀ ਹੋਣੀ ਹੈ। ਰਾਜਾ ਵਜ਼ੀਰ ਦੀਆਂ ਗੱਲਾਂ 'ਚ ਆ ਗਿਆ, ਘੋੜੀ ਉੱਤੇ ਚੜ੍ਹ ਕੇ ਇਕੱਲਾ ਹੀ ਸ਼ਿਕਾਰ ਨੂੰ ਤੁਰ ਗਿਆ। ਸਵੇਰ ਦਾ ਸ਼ਿਕਾਰ ਪਿੱਛੇ ਲੱਗਿਆ ਤੇ ਸੰਗਤ ਜੀ ਦੁਪਹਿਰ ਹੋ ਗਈ, ਪਰ ਸ਼ਿਕਾਰ ਹੱਥ ਨਾ ਆਇਆ। ਸੂਰਜ ਦੀ ਗਰਮੀ ਸੀ, ਉਹ ਗਰਮੀ ਕਾਰਨ ਰਾਜਾ ਵਿਆਕੁਲ ਹੋਣ ਲੱਗਿਆ। ਉਸਨੇ ਵਿਆਕੁਲਤਾ ਨੂੰ ਦੂਰ ਕਰਨ ਦੇ ਵਾਸਤੇ ਇੱਕ ਦਰਿਆ ਪਾਣੀ ਦਾ ਵਗ ਰਿਹਾ ਸੀ, ਉਹਦੇ ਕਿਨਾਰੇ ਇੱਕ ਬੋਹੜ ਸੀ ਤੇ ਬੋਹੜ ਦੇ ਹੇਠਾਂ ਰਾਜਾ ਘੋੜੀ ਉੱਪਰੋਂ ਉਤਰ ਬੈਠਾ। ਘੋੜੀ ਨੂੰ ਬੋਹੜ ਦੀਆਂ ਜੜ੍ਹਾਂ ਨਾਲ ਬੰਨ੍ਹਤਾ। ਲੰਮੇ ਪੰਧ ਤੇ ਸਵੇਰ ਦੇ ਸ਼ਿਕਾਰ ਪਿੱਛੇ ਲੱਗਿਆ ਹੋਣ ਕਰਕੇ ਰਾਜਾ ਥੱਕਿਆ ਸੀ। ਉਹ ਲੇਟ ਗਿਆ। ਲੇਟਦਿਆਂ ਸਾਰ ਹੀ ਉਹਨੂੰ ਨੀਂਦ ਆ ਗਈ, ਰਾਜਾ ਸੌਂ ਗਿਆ। ਉਹਦੇ ਸੌਂਦੇ ਸਾਰ ਹੀ ਸੱਚਮੁੱਚ ਜਲ ਵਿੱਚੋਂ ਇੱਕ ਕੋਤਲ ਘੋੜਾ ਨਿਕਲਿਆ। ਉਹ ਹੌਲੀ ਹੌਲੀ ਤੁਰ ਕੇ ਘੋੜੀ ਦੇ ਕੋਲ ਆ ਗਿਆ। ਘੋੜੀ ਉਸ ਨੂੰ ਦੇਖ ਕੇ ਡਰੀ ਨਹੀਂ, ਭੁੜਕੀ ਨਹੀਂ, ਸਗੋਂ ਉਸ ਨਾਲ ਲੱਗੀ ਲਾਡ ਕਰਨ।
ਲਾਡ ਕਰਦਿਆਂ ਕਰਦਿਆਂ ਉਸ ਤੋਂ ਬਾਅਦ ਘੋੜੀ ਲੱਗ ਗਈ ਤੇ ਪਿੱਛੋਂ ਘੋੜਾ ਸੀ ਜਿਹੜਾ ਉਹ ਜਲ ਵਿੱਚ ਮੁੜ ਕੇ ਚਲਿਆ ਗਿਆ। ਉਹ ਮੁੜ ਕੇ ਨਾ ਬਾਹਰ ਆਇਆ। ਐ ਲੱਗਿਆ ਵੀ ਜਿਵੇਂ ਕੋਈ ਫਰਿਸ਼ਤਾ ਜਾਂ ਆਦਮੀ ਦੀ ਸ਼ਕਤੀ ਵਾਲਾ ਸੀ। ਲੌਢੇ ਵੇਲੇ ਜਦੋਂ ਰਾਜਾ ਜਾਗਿਆ, ਲੌਢੇ ਵੇਲੇ ਦਾ ਭਾਵ ਵੀ ਜਦੋਂ ਜਿਵੇਂ ਸੰਧਿਆ ਕਹਿ ਦਿੰਦੇ ਆਪਾਂ, ਸ਼ਾਮ ਹੋਣ ਵਾਲੀ ਹੁੰਦੀ ਹੈ। ਰਾਜਾ ਜਾਗਿਆ ਤਾਂ ਇੱਕਦਮ ਉੱਠਿਆ, ਘੋੜੀ ਉੱਤੇ ਚੜ੍ਹ ਕੇ ਤੇ ਆਪਣੇ ਮਹਿਲਾਂ 'ਚ ਆ ਗਿਆ। ਸਮਾਂ ਲੰਘਦਾ ਗਿਆ, ਦਿਨ ਪੂਰੇ ਹੋਣ ਤੇ ਘੋੜੀ ਨੇ ਇੱਕ ਬਛੇਰਾ ਦਿੱਤਾ। ਬਛੇਰਾ ਸਿਆਮ ਰੰਗ ਦਾ ਸੀ। ਰਾਜੇ ਨੇ ਉਸ ਨੂੰ ਅਸ਼ਵਮੇਧ ਜੱਗ ਵਾਸਤੇ ਖੁੱਲ੍ਹਾ ਛੱਡਿਆ, ਕਿਸੇ ਨੇ ਉਹਨੂੰ ਰੱਸਾ ਨਾ ਪਾਇਆ। ਜਿਹੜੇ ਰਾਜ ਵਿੱਚੋਂ ਦੀ ਜਾਇਆ ਕਰੇ ਤਾਂ ਰਾਜੇ ਉੱਥੋਂ ਦੇ ਉਸ ਨੂੰ ਆਪਣੇ ਰਾਜ ਵਿੱਚੋਂ ਦੀ ਲਾਂਘਾ ਦੇ ਦਿਆ ਕਰਨ। ਰਾਜੇ ਜਨਮੇਜੇ ਨੂੰ ਖੁਸ਼ੀ ਹੋਈ ਵੀ ਉਹ ਤਾਂ ਚੱਕਰਵਰਤੀ ਬਣ ਗਿਆ, ਕਿਉਂਕਿ ਵੀ ਮੇਰਾ ਘੋੜਾ ਕਿਸੇ ਨੇ ਫੜਿਆ ਨਹੀਂ। ਹਰ ਪਾਸੇ ਉਹਦੀ ਮਹਿਮਾ ਹੋ ਰਹੀ ਸੀ। ਉਸਨੇ ਅਸ਼ਵਮੇਧ ਜੱਗ ਕਰਨ ਦੀ ਤਿਆਰੀ ਕਰਤੀ, ਕਿਉਂਕਿ ਜਦੋਂ ਕੋਈ ਰਾਜਾ ਚੱਕਰਵਰਤੀ ਬਣਦਾ ਸੀ ਫਿਰ ਉਹ ਅਸ਼ਵਮੇਧ ਜੱਗ ਕਰਦਾ ਹੁੰਦਾ ਸੀ। ਤਾਂ ਉਸਨੇ ਅਸ਼ਵਮੇਧ ਜੱਗ ਕਰਨ ਦੀ ਤਿਆਰੀ ਕਰਤੀ, ਐਲਾਨ ਕਰਤਾ ਵੀ ਰਾਜਾ ਜਨਮੇਜਾ ਅਸ਼ਵਮੇਧ ਜੱਗ ਹੁਣ ਕਰੂਗਾ। ਅੱਗੇ ਅਸ਼ਵਮੇਧ ਜੱਗ ਕਿਵੇਂ ਕੀਤਾ, ਕੀ ਹੋਇਆ ਕੀ ਨਹੀਂ ਹੋਇਆ, ਇਹ ਆਪਾਂ ਕੱਲ੍ਹ ਦੇ ਸਮੇਂ ਵਿੱਚ ਸਰਵਣ ਕਰਾਂਗੇ। ਅੱਜ ਇੰਨਾ ਹੀ ਇਤਿਹਾਸ, ਇੰਨੀ ਹੀ ਕਥਾ, ਭੁੱਲਾਂ ਚੁੱਕਾਂ ਦੀ ਖਿਮਾ, ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।